ਕੌਡੀ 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 ਕਬੱਡੀ।
ਸੱਤ ਪਾਲ ਦੇ ਬੇਟੇ।
ਇਧਰ ਗੱਗੀ ਨੰਬਰਦਾਰ, ਉਹਨਾਂ ਦਾ ਮਾਣ ਸਨਮਾਨ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਯੂ ਐਸ ਏ ਵਾਲੇ ਇੱਕ ਲੱਖ ਰੁਪਈਆ ਦਿੱਤਾ, ਮਾਣ ਸਨਮਾਨ ਹੋ ਰਿਹਾ ਹੈ। ਸੁੱਖਾ ਕੜਿਆਲ ਦਾ ਧੰਨਵਾਦ। ਜ਼ਿੰਮੇਵਾਰੀ ਵੱਡੀ। ਖੁਸ਼ੀ ਹਾਂ, ਖੁਸ਼ੀ, ਖੁਸ਼ੀ, ਖੁਸ਼ੀ। ਏ ਹਾਂ, ਇਹ ਅਕਸ਼ਰ ਕਿ ਨਹੀਂ ਉਹ ਹਾਰਦਾ ਅਜੇ ਤੇ ਜੱਟ।
ਉਹ ਪੂਰਾ ਕਾਵਾ ਨਹੀਂ ਉਹ ਹਾਰਦਾ।
ਪਠਾਨ ਦੀ ਰੇਡ ਪੈ ਰਹੀ ਹੈ ਨਾ, ਪਠਾਨ ਦੀ ਪਈ ਹੋਈ ਕਬੱਡੀ ਨੇ ਆ ਕੜਾ ਲਾਓ ਜੱਫਾ। ਇਹ ਵੀ ਬੜਾ ਤਿੱਖਾ ਜਿਹਾ, ਬੜਾ ਤੇਜ਼ ਤਰਾਰ ਮੁੰਡਾ। ਹੁਣ ਦੇਖ ਲੈ ਸ਼ੰਕਰਪੁਰੀ ਦੀ ਟੀਮ। ਖੁਸ਼ੀ, ਖੁਸ਼ੀ, ਆ ਦੁੱਗਾ ਵਾਲਾ ਕਰਦਾ ਕੋਸ਼ਿਸ਼ ਟੱਕਰਨ ਦੀ। ਆ ਭੱਜ ਲੈ ਮੋਰਨੀ, ਤੇਰੇ ਮਗਰ ਬੰਦੂਕਾਂ ਵਾਲੇ। ਕਬੱਡੀ, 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 ਕਬੱਡੀ।
ਕਬੱਡੀ, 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 ਕਬੱਡੀ। ਮੈਂ ਜਸਕੀਰਤ ਬਰਾੜ ਵੱਲੋਂ ਮਾਲਵੇ ਵਾਲਿਆਂ ਦਾ ਦੋ ਹਜ਼ਾਰ ਤੇ ਮਾਝੇ ਵਾਲਿਆਂ ਦਾ ਦੋ ਹਜ਼ਾਰ ਪੁੱਜਦਾ ਕੀਤਾ ਉਹਨਾਂ ਨੇ। ਬਹੁਤ ਵੱਡਾ ਧੰਨਵਾਦ ਹੈ। ਆਪਣਾ ਬਿੰਨਿਆ ਪੱਚੀ ਹੁੰਦਾ, ਉਹਨਾਂ ਦੇ ਪੱਚੀ ਹੁੰਦੇ ਨੇ। ਆਪਣਾ ਗਿਆਰਾਂ, ਉਹਨਾਂ ਦੇ ਗਿਆਰਾਂ। ਉਸਤਾਦ ਜੀ।
ਆਓ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਦਾ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ। ਆਹ ਦੁੱਗਾ ਵਾਲਾ ਜੱਟ ਬੱਲੀਏ, ਆਹ ਖੇਡਦਾ ਦਲੇਰੀ ਫੁੱਲ ਨਾਲ। ਆਹ ਦੁੱਗਾ ਵਾਲਾ ਜੱਟ ਬੱਲੀਏ। ਸੰਤ।